ਵਾਹਿਗੁਰੂ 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 ਵਾਹਿਗੁਰੂ।
भला कैसे नहीं उसका मुकद्दर रंग बदलेगा, भला कैसे नहीं उसका मुकद्दर रंग बदलेगा, सुदामा को अगर आप सा घनश्याम मिल जाए, सुदामा को अगर आप सा घनश्याम मिल जाए।
ਸੋਗ ਮਨਾਵਾਂਗੇ। ਕੀ ਮਨਾਵਾਂਗੇ? ਕੀ ਮਨਾਵਾਂਗੇ? ਹਾਂ, ਤੇਰੇ ਵਿਆਹ ਤੇ ਜੰਮੇ ਨਹੀਂ ਸੀ, ਇਸ ਗੱਲ ਦਾ ਸੋਗ ਮਨਾਵਾਂਗੇ, ਪਰ ਜਿੱਦਣ ਤੂੰ ਮਰ ਗਈ, ਤੇਰੇ ਭੋਗ ਤੇ ਭੱਜ ਭੱਜ ਕੰਮ ਕਰਾਵਾਂਗੇ, ਭੱਜ ਭੱਜ ਕੰਮ ਕਰਾਵਾਂਗੇ, ਭੱਜ ਭੱਜ ਕੰਮ ਕਰਾਵਾਂਗੇ। Thank you ਜੀ, thank you.
ਕੋਸ਼ਿਸ਼ ਤਾਂ ਕਰੀਏ। ਦੁਨੀਆ ਦੇ ਵਿੱਚ ਘੋਲ ਘੋਲ ਕੇ ਨਦੀਨੇ ਬੂਟੇ ਸਾਂਭਣੇ ਤੇ ਪਾਲਣੇ, ਕਿਸੇ ਨੇ ਉਹਨਾਂ ਛਾਵਾਂ ਥੱਲੇ ਬੈਠ ਹਾੜ ਕੱਟਣੇ, ਕਿਸੇ ਨੇ ਉਹੀ ਬਾਗ ਵਿੱਚ ਪਾਲਣੇ। ਅਨੋਖੀ ਕਾਇਨਾਤ ਨੇ, ਇਲਾਹੀ ਗੱਲਬਾਤ ਨੇ, ਅਖੀਰ ਸਭ ਆਪਣੇ ਚ ਢਾਲਣੇ। ਜੀ ਨਾ ਹੀ ਅਸੀਂ ਟਾਲਣੇ ਤੇ ਨਾ ਹੀ ਨੇ ਉਛਾਲਣੇ, ਖਿਆਲ ਚਲੋ ਉਹਨਾਂ ਬੂਟਿਆਂ 'ਚ ਪਾਈਏ, ਖਿਆਲ ਚਲੋ ਉਹਨਾਂ ਬੂਟਿਆਂ 'ਚ ਪਾ ਕੇ ਆਲਣੇ ਤੇ ਉਹਨਾਂ ਵਿੱਚ ਵੜਨੇ ਦੀ ਕੋਸ਼ਿਸ਼ ਤਾਂ ਕਰੀਏ। ਸਾਨੂੰ ਕੌਣ ਦੇਵੇਗਾ ਮੱਤ ਜੀ ਕਿ ਤੱਕਣਾ ਇਨਸਾਨੀ ਫਿਤਰਤ ਜੀ ਕੇ ਪਰ।
ਓ ਛੱਡ ਮਾਲਕ ਤੇ ਡੋਰਾਂ, ਤੂੰ ਕਿਉਂ ਡੋਲਦਾ ਏ? ਇੱਕ ਰਸਤਾ ਬੰਦ ਹੁੰਦਾ, ਤੱਕੜੀ ਵਿੱਚ ਤੋਲਦਾ ਏ। ਇੱਕ ਰਸਤਾ ਬੰਦ ਹੁੰਦਾ, ਚਾਰ ਰੱਬ ਖੋਲਦਾ ਏ। ਇੱਕ ਰਸਤਾ ਬੰਦ ਹੁੰਦਾ, ਚਾਰ ਰੱਬ ਖੋਲਦਾ ਏ। ਓ ਛੱਡ ਮਾਲਕ ਤੇ ਡੋਰਾਂ, ਛੱਡ ਮਾਲਕ ਤੇ ਡੋਰਾਂ, ਤੂੰ ਕਿਉਂ ਡੋਲਦਾ ਏ? ਇੱਕ ਰਸਤਾ ਬੰਦ ਹੁੰਦਾ, ਚਾਰ ਰੱਬ ਖੋਲਦਾ ਏ। ਇੱਕ ਰਸਤਾ ਬੰਦ ਹੁੰਦਾ, ਚਾਰ ਰੱਬ ਖੋਲਦਾ ਏ।
इनका उसे पहचान मिल जाए, भला कैसे नहीं उसका मुकद्दर रंग बदलेगा, भला कैसे नहीं उसका मुकद्दर रंग बदलेगा, सुदामा को अगर आप सा घनश्याम मिल जाए, सुदामा को अगर आप सा घनश्याम मिल जाए। जो है शिक्षकों को समर्पित, आदर्शों की मिसाल बनकर बाल जीवन संवारता शिक्षक महत्व होता है। उसकी मेहनत के सदका हम आज शिक्षक के बिना तो ये जीवन अधूरा होता है।
ही है इस दुनिया में, तुझसा है कोई और कहाँ। अगर हो ना भरोसा बात में तो, अगर हो ना भरोसा बात में तो, तो।
ਪਿਆਰੇ ਬੱਚਿਓ, ਪੇਰੈਂਟਸ, ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਸਭ ਤੋਂ ਪਹਿਲਾਂ ਤਾਂ ਮੈਂ ਕ- ਕਹਾਂਗਾ, ਇੱਕ ਵਾਰ ਸਕੂਲ ਦੇ ਨਾਮ ਤੇ ਜ਼ੋਰਦਾਰ ਤਾੜੀਆਂ ਮਾਰੋ ਜ਼ਰੂਰ, ਕਿਉਂਕਿ ਅਜਿਹੇ ਉਪਰਾਲੇ ਹੁੰਦੇ ਰਹਿਣੇ ਚਾਹੀਦੇ ਨੇ। ਮੈਂ ਰਾਜਵਿੰਦਰ ਭਾਈ ਦਾ thanks ਕਰਦਾ ਕਿ ਅਸੀਂ, ਕਿਉਂਕਿ ਅਸੀਂ ਕਾਰਪੋਰੇਟ ਫੰਕਸ਼ਨਸ ਜਾਂ ਵੱਡੇ ਫੰਕਸ਼ਨ ਅਟੈਂਡ ਕਰਦੇ ਰਹਿੰਦੇ ਹਾਂ, ਬਟ ਸਕੂਲ the function attend ਕਰਕੇ। ਸੋ ਬੱਚਿਆਂ ਨੂੰ ਮੇਰੀ ਨਸੀਹਤ ਹੈ ਕਿ ਆਪਣੇ ਟੀਚਰਸ ਦੀ ਤੇ ਆਪਣੇ ਸਕੂਲ ਦੀ ਰਿਸਪੈਕਟ ਕਰੋ। ਕਹਿੰਦੇ ਬਿਨਾਂ ਮੁਰਸ਼ਿਦਾਂ ਮੰਜ਼ਲਾਂ ਮਿਲਦੀਆਂ ਨਹੀਂ ਤੇ ਦੁੱਧਾਂ ਬਾਝ ਨਾ ਰਿੱਝਦੀ ਖੀਰ ਯਾਰੋ। ਸੋ ਇੱਕ ਸਕੂਲ ਹੀ ਹੈ ਜੋ ਸਾਨੂੰ ਡਿਸਪਲਿਨ ਸਿਖਾਉਂਦਾ ਹੈ, ਸਾਨੂੰ ਮੋਰਲ ਵੈਲਿਊ ਸਿਖਾਉਂਦਾ ਹੈ ਤੇ ਸਾਨੂੰ ਸੋਸ਼ਲ ਰਿਸਪੌਂਸਿਬਿਲਟੀ ਸਿਖਾਉਂਦਾ ਹੈ। ਔਰ ਪੇਰੈਂਟਸ ਨੂੰ ਮੇਰੀ ਬੇਨਤੀ ਹੈ ਕਿ ਬੱਚਿਆਂ ਨੂੰ ਮੋਬਾਈਲ ਫੋਨਸ ਤੋਂ ਆਪਾਂ ਜਿੰਨਾ ਕੁ ਦੂਰ ਰੱਖ ਸਕਦੇ ਹਾਂ, ਓਨਾ ਦੂਰ ਰੱਖੋ, ਕਿਉਂਕਿ ਅੱਜ ਕੱਲ੍ਹ ਮੋਬਾਈਲ ਫੋਨਸ ਇੱਕ ਡਿਪਰੈਸ਼ਨ ਦਾ ਕਾਰਨ ਬਣ ਰਿਹਾ ਹੈ। ਸੋ ਚਲੋ ਇੱਕ ਸਹੂਲਤ ਹੈ, ਬਟ ਬੱਚਿਆਂ ਨੂੰ ਵੱਧ ਤੋਂ ਵੱਧ ਮੋਬਾਈਲ ਫੋਨਸ ਤੋਂ ਦੂਰ ਦੂਰ ਰੱਖੋ ਤੇ ਬੱਚਿਆਂ ਨੂੰ ਹਮੇਸ਼ਾ ਐਪਰੀਸ਼ੀਏਟ ਕਰੋ। ਜਿਵੇਂ ਪ੍ਰਿੰਸੀਪਲ ਸਰ ਨੇ ਕਿਹਾ ਕਿ ਜੋ ਵੀ ਕਰਨਾ ਆਪਾਂ ਪੂਰੀ ਸ਼ਿੱਦਤ ਨਾਲ, ਲਗਨ ਨਾਲ, ਮਿਹਨਤ ਨਾਲ ਕਰਨਾ ਹੈ, ਕਿਉਂਕਿ ਤੁਹਾਡੇ ਵਿੱਚੋਂ ਹੀ ਇਨ- ਕਿਸੇ ਨੇ ਇੰਜੀਨੀਅਰ ਬਣਨਾ ਹੈ, ਕਿਸੇ ਨੇ ਡਾਕਟਰ ਬਣਨਾ ਹੈ ਤੇ ਕਿਸੇ ਨੇ ਕਲਾਕਾਰ ਬਣਨਾ ਹੈ। ਸੋ ਕਹਿੰਦੇ ਹਨੇਰੀਆਂ ਨੂੰ ਰੋਕਣ ਲਈ ਚੱਟਾਨ ਬਣਨਾ ਪੈਂਦਾ ਹੈ, ਤੂਫਾਨਾਂ ਨੂੰ ਝੱਲਣ ਲਈ ਖੁਦ ਤੂਫਾਨ ਬਣਨਾ ਪੈਂਦਾ ਹੈ। ਇੰਜ ਹੀ ਕਿੰਜ ਤੁਸੀਂ ਸਤਿਕਾਰੇ ਜਾਓਗੇ, ਕਿਸੇ ਦੇ ਪੂਜੇ ਜਾਣ ਲਈ ਪਹਿਲਾਂ ਇਨਸਾਨ ਬਣਨਾ ਪੈਂਦਾ ਹੈ। ਇੰਜ ਹੀ ਕਿੰਜ ਕੋਈ ਸੁਣੇਗਾ ਤੁਹਾਨੂੰ ਤੇ ਬਹੁਤ ਖੂਬ ਆਖੇਗਾ, ਕਿਉਂਕਿ ਕਿਸੇ ਦੇ ਸੁਣੇ ਜਾਣ ਲਈ ਪਹਿਲਾਂ ਦਾਸਤਾਨ ਬਣਨਾ ਪੈਂਦਾ ਹੈ, ਦਾਸਤਾਨ ਬਣਨਾ ਪੈਂਦਾ ਹੈ।
ਕਿ ਕਿੰਨਾ ਸ਼ਡਿਊਲ ਬਿਜ਼ੀ ਹੋਊਗਾ ਤੇ ਇੰਨੇ ਬਿਜ਼ੀ ਸ਼ਡਿਊਲ ਦੇ ਵਿੱਚੋਂ ਇੰਨੇ ਕੰਫਰਟੇਬਲੀ, ਹਾਲਾਂਕਿ ਮੌਸਮ ਵੀ ਇੰਨਾ ਸਾਜ਼ਗਾਰ ਨਹੀਂ ਹੈਗਾ, ਤੁਸੀਂ ਬਹੁਤ ਪੇਸ਼ੈਂਸ ਨਾਲ ਸਾਡੇ ਬੱਚਿਆਂ ਨੂੰ ਟਾਈਮ ਦੇ ਰਹੇ ਹੋ। ਅਹ ਇਹ ਇੱਕ ਬੰਦੇ ਦੇ ਕਰੈਕਟਰ ਨੂੰ ਡਿਫਾਈਨ ਕਰਦਾ ਹੈ ਕਿ ਉਹ ਕਿਸ, ਕਈ ਵਾਰ ਨਾ ਉਹ ਵੱਡਾ ਬੰਦਾ ਉਹ ਹੁੰਦਾ ਹੈ। ਸੋ ਤੁਸੀਂ ਵਾਕਈ ਵੱਡੇ ਹੋ ਬਨੀ ਜੀ। ਤੁਹਾਡਾ ਸਟੇਚਰ ਹੈ ਜਿਹੜਾ ਆਪਣੇ ਫੀਲਡ ਦੇ ਵਿੱਚ ਤਾਂ ਜੋ ਹੈ, ਲੇਕਿਨ ਐਜ਼ ਅ ਹਿਊਮਨ ਬੀਇੰਗ ਅੱਜ ਮੈਂ ਇਹ ਡੈਮ ਸ਼ੋਰ ਕਹਿ ਸਕਦਾ ਕਿ ਤੁ- ਤੁਹਾਡੀ ਇੰਡਸਟਰੀ 'ਚ ਘੱਟ ਬੰਦੇ ਹੋਣਗੇ ਇੱਦਾਂ ਦੇ। ਵੱਲੋਂ, ਸਟਾਫ ਵੱਲੋਂ, ਸਾਡੇ ਖੰਨੇ ਵੱਲੋਂ।
ਠੀਕ ਹੈ ਸਰ, ਸਾਹਮਣੇ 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 ਵੇਖ ਸਰ, ਇੱਧਰ ਆਇਆ ਕੈਮਰੇ 'ਚ ਸਰ, ਸਾਹਮਣੇ।
ਹੋ ਜਾਓ ਸਰ, ਨਾਲ ਹੋ ਜਾਓ ਇੱਥੇ। ਵੇਟ, ਵੇਟ, ਵੇਟ। ਠੀਕ ਹੈ ਸਰ।
ਜੇ ਤੁਸੀਂ ਦੇਖਣਾ ਨਾ ਕਿ ਅਸਲ ਐਕਟਿੰਗ ਕੀ ਹੁੰਦੀ ਆ, YouTube ਤੇ ਅਕਸ ਸਮਰਾਲਾ ਦਾ ਜਿਹੜਾ ਪੇਜ ਆਪਣੇ।
ਸਰ, ਇੱਧਰ ਦੇਖੋ। ਸਰ, ਸਾਹਮਣੇ।
ਜ਼ਰੂਰ ਕਰ ਦਿਓ ਪਲੀਜ਼। ਇਹ ਸਾਡੀਆਂ ਬਹੁਤ ਹੀ ਸਤਿਕਾਰਯੋਗ ਸ਼ਖਸੀਅਤਾਂ ਨੇ।
ਕੀ ਕਹਿਣਾ ਚਾਹੁੰਦੇ ਹੋ, ਰੋਹਤਕ ਸਕੂਲ ਦੇ ਵਿੱਚ ਅੱਜ ਆਏ ਹੋ?
ਸਭ ਤੋਂ ਪਹਿਲਾਂ ਜੀ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਇਹੀ ਕਹਿਣਾ ਚਾਹਾਂਗਾ ਕਿ ਸਭ ਤੋਂ ਪਹਿਲਾਂ ਤਾਂ ਪ੍ਰਿੰਸੀਪਲ ਸਾਹਿਬ ਅਤੇ ਸਾਰਾ ਜੋ ਵੀ ਸਟਾਫ ਮੈਂਬਰ ਨੇ, ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ। ਅਤੇ ਦੂਜਾ ਮੈਂ ਕਹਿਣਾ ਚਾਹਾਂਗਾ ਕਿ ਮੈਂ ਅੱਜ ਇੱਕ ਵੱਡੀ ਚੀਜ਼ ਮਿਸ ਕਰ ਦਿੰਦਾ, ਕਿਉਂਕਿ ਮੈਂ ਕਾਰਪੋਰੇਟ ਫੰਕਸ਼ਨ ਜਾਂ ਸੈਲੀਬ੍ਰੇਟਿਡ ਫੰਕਸ਼ਨਸ ਬਹੁਤ ਅਟੈਂਡ ਕਰਦਾ, ਪਰ ਆਹ ਬੱਚਿਆਂ ਦਾ ਫੰਕਸ਼ਨ ਅਟੈਂਡ ਕਰਕੇ ਸੱਚੀ ਬਹੁਤ ਮਜ਼ਾ ਆਇਆ, ਇੱਕ ਦਿਲ ਨੂੰ ਸਕੂਨ ਮਿਲਿਆ। ਔਰ ਮੈਂ thanks ਕਰਨਾ ਚਾਹਾਂਗਾ ਰਾਜਵਿੰਦਰ ਭਾਜੀ ਦਾ, ਜਿਹੜੇ ਮੈਨੂੰ ਇਸ ਸਕੂਲ ਦੇ ਵਿੱਚ ਲੈ ਕੇ ਆਏ। ਔਰ ਮੈਂ ਇੱਕ ਗੱਲ ਹੋਰ ਕਹਿਣਾ ਚਾਹਾਂਗਾ ਕਿ ਸਭ ਤੋਂ ਖੂਬਸੂਰਤ ਗੱਲ ਮੈਨੂੰ ਇਸ ਸਕੂਲ ਦੀ ਕੀ ਲੱਗੀ ਕਿ ਸਕੂਲ ਐਂਟਰ ਕਰਦੇ ਸਾਰ ਸਕੂਲ 'ਚ ਪੋਜ਼ੀਟਿਵਿਟੀ ਦਾ ਬਹੁਤ ਅੱਛਾ ਮਾਹੌਲ ਹੈ ਅਤੇ ਬੱਚਿਆਂ 'ਤੇ ਡਿਸਿਪਲਿਨ ਬਹੁਤ ਹੈ ਜੀ।
ਚਲੋ, ਅਹ ਯਾਦਾਂ ਚੇਤੇ ਆ ਗਈਆਂ ਸਕੂਲਾਂ ਵਾਲੀ ਬਚਪਨ ਦੀ?
ਬਿਲਕੁਲ ਜੀ ਬਿਲਕੁਲ, ਮੈਂ ਤਾਂ ਇਮੋਸ਼ਨਲ ਵੀ ਹੋ ਗਿਆ ਸੀ ਜਦੋਂ ਬੱਚੇ ਪ੍ਰਾਈਜ਼ ਮਿਲ ਰਹੇ ਸੀ, ਵੀ ਅਸੀਂ ਕਦੇ ਵੀ ਅਸੀਂ ਵੀ ਐਡੇ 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 ਹੁੰਦੇ ਸੀ ਔਰ ਮੈਂ ਆਪਣੇ ਜ਼ਿਹਨ 'ਚ ਆਪਣੇ ਪ੍ਰਾਈਜ਼ ਦੁਹਰ ਦੁਹਰਾਏ ਵੀ ਮੇਰੇ ਵੀ ਉਹ ਪ੍ਰਾਈਜ਼ ਜਦੋਂ ਛੋਟੇ ਛੋਟੇ ਅਸੀਂ ਪ੍ਰਾਈਜ਼ ਲੈਂਦੇ ਹੁੰਦੇ ਸੀ। ਸੋ ਇਮੋਸ਼ਨਲ ਮੂਮੈਂਟ ਵੀ ਹੁੰਦਾ ਇਹ ਜਦੋਂ ਅਸੀਂ ਸਟੇਜ, ਜਿਵੇਂ ਰਾਜਵਿੰਦਰ ਭਾਈ ਨੇ ਵੀ ਦੱਸਿਆ ਵੀ ਅਸੀਂ ਵੀ ਕਿਸੇ ਕਲਾਕਾਰਾਂ ਦੇ ਉੱਥੋਂ ਅਵਾਰਡ ਲਏ ਆ ਛੋਟੇ ਹੁੰਦੇ, ਤੋਂ ਅੱਜ ਅਸੀਂ ਇਸ ਲਾਇਕ ਬਣੇ ਕਿ ਅਸੀਂ ਬੱਚਿਆਂ ਨੂੰ ਆਸ਼ੀਰਵਾਦ ਦੇ ਰਹੇ ਹਾਂ। ਸੋ ਪਰਮਾਤਮਾ ਸਾਰੇ ਬੱਚਿਆਂ ਨੂੰ ਚੜ੍ਹਦੀਆਂ ਕਲਾਂ 'ਚ ਰੱਖੇ ਔਰ ਸਕੂਲ ਮੈਨੇਜਮੈਂਟ ਦਾ ਮੈਂ ਤਹਿ ਦਿਲੋਂ ਧੰਨਵਾਦ ਕਰਦਾ ਕਿ ਬੱਚਿਆਂ ਨੂੰ ਮੋਟੀਵੇਟ ਕਰਨ ਲਈ ਇਹੋ ਜਿਹੇ ਫੰਕਸ਼ਨ, ਇਹੋ ਜਿਹੇ ਉਪਰਾਲੇ ਹੋਣੇ ਚਾਹੀਦੇ ਆ।
ਇੱਕ ਦੋ ਇੱਕ
ਤੇ ਸਰ, ਬੱਚਿਆਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਬੱਚਿਆਂ ਨੂੰ ਮੈਸੇਜ ਇਹੀ ਦੇਣਾ ਚਾਹਾਂਗਾ ਕਿ ਸਕੂਲ ਦੀ, ਆਪਣੇ ਟੀਚਰਸ ਦੀ ਰਿਸਪੈਕਟ ਜ਼ਰੂਰ ਕਰੋ, ਕਿਉਂਕਿ ਇਹ ਕਹਿੰਦੇ ਬਿਨਾਂ ਮੁਰਸ਼ਿਦਾਂ ਮੰਜ਼ਿਲਾਂ ਮਿਲਦੀਆਂ ਨਹੀਂ, ਦੁੱਧਾ ਬਾਝ ਨਾ ਰਿੱਝਦੀ ਖੀਰ ਯਾਰੋ। ਆਪਣੇ ਗੁਰੂ ਦੀ ਹਮੇਸ਼ਾ ਰਿਸਪੈਕਟ ਕਰੋ, ਕਿਉਂਕਿ ਸਕੂਲ ਹੀ ਹੈ ਜੋ ਸਾਨੂੰ ਇੱਕ ਚੰਗਾ ਨਾਗਰਿਕ ਬਣਾਉਂਦਾ, ਸਾਨੂੰ ਡਿਸਿਪਲਿਨ ਸਿਖਾਉਂਦਾ, ਸਾਨੂੰ ਮੋਰਲ ਵੈਲਿਊ ਸਿਖਾਉਂਦਾ, ਸਾਨੂੰ ਸੋਸ਼ਲ ਰਿਸਪੋਂਸੀਬਿਲਟੀ ਸਿਖਾਉਂਦਾ।
ਜਿਵੇਂ ਤਿੰਨ ਤਿੰਨ ਬੱਚਿਆਂ ਨੂੰ ਪ੍ਰਾਈਜ਼ ਮਿਲੇ ਆ, ਦੋ ਦੋ, ਤਿੰਨ ਤਿੰਨ, ਚਾਰ ਚਾਰ ਮਿਲੇ ਨੇ, ਕਿੱਦਾਂ ਲੱਗਿਆ ਸੀ?
ਇਹ ਤਾਂ ਮੈਂ ਪੁੱਛ ਰਿਹਾ ਸੀ ਪ੍ਰਿੰਸੀਪਲ ਸਾਹਿਬ ਨੂੰ ਵੀ, ਪਹਿਲਾਂ ਰਾਜਵਿੰਦਰ ਭਾਈ ਨੂੰ ਪੁੱਛਿਆ ਵੀ ਆ ਤਿੰਨ ਤਿੰਨ, ਕਹਿੰਦੇ ਵੀ ਇਹ ਇੱਕ ਤਾਂ ਬੜੀ ਖੂਬਸੂਰਤ ਗੱਲ ਲੱਗੀ ਵੀ ਕਹਿੰਦੇ ਅਸੀਂ ਫਸਟ ਸੈਕਿੰਡ ਥਰਡ ਨਹੀਂ ਕੱਢਦੇ, ਸਾਡੇ ਜ਼ਮਾਨੇ 'ਚ ਫਸਟ ਸੈਕਿੰਡ ਥਰਡ ਹੀ ਹੁੰਦਾ ਸੀ, ਕਹਿੰਦੇ ਅਸੀਂ ਪਹਿਲੀਆਂ ਦਸ ਪੋਜੀਸ਼ਨਾਂ ਨੂੰ ਪ੍ਰਾਈਜ਼ ਦਿੰਦੇ ਹਾਂ। ਸੋ ਬਹੁਤ ਹੀ ਕਾਬਲੇ ਤਾਰੀਫ ਗੱਲ ਹੈ ਇਹ। ਔਰ ਦੂਜੀ ਗੱਲ ਇਹ ਹੈ ਕਿ ਜਿਹੜੇ ਤਿੰਨ ਤਿੰਨ ਪ੍ਰਾਈਜ਼ ਆ, ਇੱਕ ਸ਼ਾਇਦ ਪ੍ਰਾਈਜ਼ ਪੋਜੀਸ਼ਨ ਦਾ, ਦੂਜਾ ਕਹਿੰਦੇ ਸੀ ਬੈਸਟ ਡਰੈਸ ਦਾ ਪ੍ਰਾਈਜ਼ ਰੱਖਿਆ ਹੋਇਆ। ਮੈਨੂੰ ਇੱਕ ਗੱਲ ਚੇਤੇ ਆ ਗਈ ਜਦੋਂ ਬੈਸਟ ਡਰੈਸ ਦਾ ਕਿਹਾ ਕਿ ਇੱਕ ਵਾਰ ਛੋਟੇ ਹੁੰਦੇ ਮੇਰੇ ਨੇਲਸ ਨਹੀਂ ਕੱਟੇ ਹੋਏ ਸੀ ਔਰ ਮੈਨੂੰ ਟੀਚਰਸ ਨੇ ਬਹੁਤ ਗਾਲਾਂ ਕੱਢੀਆਂ। ਸੋ ਉਹ ਉਸ ਤੋਂ ਬਾਅਦ ਮੈਂ ਕਦੇ ਆਪਣੇ ਨੇਲਸ ਵਧਣ ਨਹੀਂ ਦਿੱਤੇ। ਸੋ ਇਹ ਚੀਜ਼ਾਂ ਤੁਹਾਨੂੰ ਇੱਕ ਚੰਗਾ ਡਿਸਿਪਲਿਨ ਸਿਖਾਉਂਦੀਆਂ। ਇਹ ਪ੍ਰਾਈਜ਼ ਤਾਂ ਹਮੇਸ਼ਾ ਇੱਕ ਮੋਟੀਵੇਸ਼ਨ ਹੈ। ਇੱਕ ਤੀਜਾ ਪ੍ਰਾਈਜ਼ ਸਰ ਨੇ ਦੱਸਿਆ ਸੀ ਕਿ ਬੈਸਟ ਅਟੈਂਡੈਂਸ ਦਾ ਪ੍ਰਾਈਜ਼ ਵੀ ਰੱਖਿਆ ਹੋਇਆ। ਸੋ ਬੱਚਿਆਂ ਦੀ ਮੋਟੀਵੇਸ਼ਨ ਲਈ ਹੋਰ ਇਸ ਤੋਂ ਵਧੀਆ ਉਪਰਾਲਾ ਕੀ ਹੋ ਸਕਦਾ?
ਹਾਂਜੀ, ਦੋ ਸ਼ਬਦ ਹੀ ਗੱਲ।
ਬਸ ਅ, ਨਰੋਤਮ ਵਿਦਿਆ ਮੰਦਰ ਅ, ਇਸ ਇਲਾਕੇ ਦੀ, ਖਾਸ ਕਰਕੇ ਖੰਨਾ ਸ਼ਹਿਰ ਦੀ ਬਹੁਤ ਹੀ ਨਾਮੀ ਸੰਸਥਾ ਹੈ, ਬੜੀ ਸ਼ਾਨਾਮਤੀ ਤੇ ਮਾਣਮੱਤੀ ਸੰਸਥਾ ਹੈ। ਪਿਛਲੇ ਤਕਰੀਬਨ ਸੋਲਾਂ ਕੁ ਸਾਲ ਤੋਂ ਮੈਂ ਇਸ ਸੰਸਥਾ ਦੇ ਨਾਲ ਜੁੜਿਆ ਹੋਇਆ ਮੈਂ। ਅੱਜ ਅ, ਇਸ ਦੇ ਜਿਹੜੇ ਬੱਚੇ ਨੇ, ਉਹਨਾਂ ਨੇ ਅਗਲੀ ਕਲਾਸ ਜਿਹੜੀ ਆ ਪਾਸ ਕਰਕੇ ਅਗਲੀ ਕਲਾਸ ਦੇ ਵਿੱਚ ਗਏ ਨੇ ਬੱਚੇ। ਪ੍ਰਾਈਜ਼ ਡਿਸਟ੍ਰੀਬਿਊਸ਼ਨ ਹੋਇਆ ਸਾਰਿਆਂ ਨੂੰ ਔਰ ਖੁਸ਼ੀ ਦੀ ਗੱਲ ਇਹ ਹੈਗੀ ਹੈ ਕਿ ਨਾਲ ਦੀ ਨਾਲ ਜਿਹੜਾ ਹੈ ਸਪੋਰਟਸ ਦੇ ਵੀ ਔਰ ਸੱਭਿਆਚਾਰ ਐਕਟੀਵਿਟੀ ਦੇ ਵੀ ਤੇ ਨਾਲ ਅਕੈਡਮਿਕ ਦੇ, ਇਹ ਸਾਰੇ ਜਿਹੜੇ ਨੇ ਉਹ ਇਕੱਠੇ ਪ੍ਰਾਈਜ਼ ਦਿੱਤੇ ਗਏ ਨੇ। ਇਹ ਤੋਂ ਪਤਾ ਲੱਗਦਾ ਕਿ ਸੰਸਥਾ ਸਿਰਫ ਐਜੂਕੇਸ਼ਨ ਦੇ ਲਈ ਨਹੀਂ ਅੱਗੇ ਹੈ, ਐਜੂਕੇਸ਼ਨ ਦੇ ਨਾਲ ਨਾਲ ਜਿਹੜਾ ਹੈ ਉਹ ਖੇਡ ਖੇਤਰ ਦੇ ਵਿੱਚ ਵੀ ਅੱਗੇ ਆ ਤੇ ਨਾਲ ਜਿਹੜੀਆਂ ਕਲਚਰ ਐਕਟੀਵਿਟੀਜ਼ ਨੇ ਉਹਨਾਂ ਦੇ ਲਈ ਵੀ ਅੱਗੇ ਆ। ਅ, ਮੇਰੇ ਵੱਲੋਂ ਜਿਹੜਾ ਹੈ ਸਾਰੇ ਤੇ ਉਹਨਾਂ ਦੇ ਮਾਪਿਆਂ ਨੂੰ ਤੇ ਟੀਚਰ ਸਟਾਫ ਜਿਨ੍ਹਾਂ ਨੇ ਮਿਹਨਤ ਕਰਵਾਈ ਆ ਔਰ ਖਾਸ ਕਰਕੇ ਪ੍ਰਿੰਸੀਪਲ ਆਦਰਸ਼ ਸ਼ਰਮਾ ਜੀ, ਉਹਨਾਂ ਨੂੰ ਬਹੁਤ ਬਹੁਤ ਮੁਬਾਰਕ।
ਸਕੂਲ 'ਚ ਆ ਕੇ ਮੈਨੂੰ ਬੜਾ ਸੋਹਣਾ ਲੱਗਿਆ। ਮੈਨੂੰ ਆਪਣੇ ਬਚਪਨ ਦੇ ਯ- ਦਿਨ ਯਾਦ ਆ ਗਏ, ਕਿਉਂਕਿ ਮੈਂ ਵੀ ਇਹਨਾਂ ਸਟੇਜਾਂ ਦੀ ਪੈਦਾਇਸ਼ ਹਾਂ। ਮੈਂ ਵੀ ਇਹਨਾਂ ਸਟੇਜਾਂ ਤੋਂ ਸਿੱਖ ਸਿੱਖ ਕੇ ਹੀ ਇੱਥੇ ਖੜ੍ਹੀ ਹੋਈ ਹਾਂ। ਅੱਜ ਬੜਾ ਮਾਣ ਮਹਿਸੂਸ ਹੋਇਆ, ਸਰ ਉਹਨਾਂ ਨੇ ਸਾਨੂੰ ਬੁਲਾਇਆ, ਬੱਚਿਆਂ ਨੂੰ ਅਸੀਂ ਪ੍ਰਾਈਜ਼ ਦਿੱਤੇ। ਬੱਚੇ ਇੱਥੋਂ ਹੀ ਸਿੱਖ ਕੇ ਕੁਛ ਬਣਦੇ ਨੇ। ਉਹਨਾਂ ਦੀ ਗੱਲ ਸੱਚੀ ਆ ਕਿ ਕੋਈ ਮਤਲਬ ਕਿਸੇ ਫੀਲਡ 'ਚ ਜਾਂਦਾ, ਕੋਈ ਕਿਸੇ ਫੀਲਡ 'ਚ ਜਾਂਦਾ। ਜਿਵੇਂ ਮੈਂ ਇਸੇ ਸਟੇਜਾਂ ਤੋਂ ਸਿੱਖ ਕੇ ਐਕਟਿੰਗ ਦੇ ਫੀਲਡ 'ਚ ਆਈ ਹਾਂ। ਅੱਜ ਮੇਰੇ ਲਈ ਵੱਡਾ ਮਾਣ ਹੈ ਕਿ ਮੈਨੂੰ ਇਸ ਸਕੂਲ ਦੇ ਫੰਕਸ਼ਨ ਵਿੱਚ ਇਨਵਾਈਟ ਕੀਤਾ ਗਿਆ। ਧੰਨਵਾਦ।
ਇੱਕ ਰਵਾਇਤ ਆ ਕਿ ਅਸੀਂ ਜਦੋਂ ਸੈਸ਼ਨ ਦੀ ਸ਼ੁਰੂਆਤ ਕਰਦੇ ਹਾਂ ਤਾਂ ਜਿਹੜੇ ਪਿਛਲੇ ਸੈਸ਼ਨ ਦੇ ਵਿੱਚ, ਪਿਛਲੇ ਅਕੈਡਮਿਕਸ ਦੇ ਵਿੱਚ ਜਿਹੜੇ ਟੌਪਰਸ ਹੁੰਦੇ ਆ ਬੱਚੇ, ਇੱਕ ਤਾਂ ਅਸੀਂ ਉਹਨਾਂ ਨੂੰ ਆਨਰ ਕਰਦੇ ਹਾਂ ਤੇ ਸ਼ੁਰੂਆਤ ਅਸੀਂ ਹਮੇਸ਼ਾ ਸੁਖਮਨੀ ਸਾਹਿਬ ਦਾ ਪਾਠ ਕਰਵਾ ਕੇ, ਮਤਲਬ ਪਰਮਾਤਮਾ ਦਾ ਓਟ ਆਸਰਾ ਲੈ ਕੇ, ਆਸ਼ੀਰਵਾਦ ਲੈ ਕੇ।
ਹਾਂਜੀ। ਹੂੰ। ਹਾਂਜੀ। ਹੂੰ।
ਸਾਡਾ ਇੱਕ ਬਿਲੀਫ ਆਏ ਕਿ ਸਾਨੂੰ ਲੱਗਦਾ ਕਿ ਇਹ ਅਸੀਂ ਹਰ ਇੱਕ ਬੱਚੇ ਦੀ ਤੰਦਰੁਸਤੀ ਲਈ, ਹਰ ਇੱਕ ਅਧਿਆਪਕ ਦੀ ਤੰਦਰੁਸਤੀ ਲਈ ਤੇ ਉਹਦੀ ਵੈਲ ਬੀਇੰਗ ਦੇ ਲਈ ਅਸੀਂ ਇਹ ਆਪਣਾ ਸਾਲ ਇੱਥੋਂ ਸ਼ੁਰੂ ਸ਼ੁਰੂ ਕਰਦੇ ਹਾਂ। ਤੇ ਅੱਜ ਅ, ਮੇਰੇ ਵੱਡੇ ਵੀਰ ਜੀ ਰਾਜਵਿੰਦਰ ਸਮਰਾਲਾ ਜੀ ਨੂੰ ਮੈਂ ਰਿਕੁਐਸਟ ਕੀਤੀ ਸੀ ਕਿ ਸਾਨੂੰ ਕੋਈ ਐਗਜ਼ੈਂਪਲਰੀ ਕੋਈ ਇੱਦਾਂ ਦੀ ਪਰਸਨੈਲਿਟੀ ਤੁਸੀਂ ਅ, ਤੁਸੀਂ ਬੱਚਿਆਂ ਦੇ ਰੂਬਰੂ ਕਰਾਓ, ਅ, ਜਿਹਦੇ ਨਾਲ ਅ, ਸਾਨੂੰ ਨਾ ਸਾਡੇ ਫੰਕਸ਼ਨ ਦੀ ਗ੍ਰੇਸ ਵੀ ਵੱਧ ਜਾਂਦੀ ਹੈ, ਸੈਕੰਡਲੀ ਉਹ ਬੱਚਿਆਂ ਨੂੰ ਨਾ ਕੁਛ ਸਿੱਖਣ ਨੂੰ ਮਿਲਦਾ ਉਹਦੇ ਵਿੱਚੋਂ।
ਹੂੰ।
ਸੋ ਕਮਲ ਜੀ ਬੈਠੇ ਆ, ਆਪਣੇ ਅ, ਬਨੀ ਜੀ ਨੇ। ਬਨੀ ਜੀ ਪੰਜਾਬੀ ਮ, ਅ, ਜਿਹੜਾ ਫਿਲਮ ਇੰਡਸਟਰੀ ਆ, ਉਹਦਾ ਇੱਕ ਵੱਡਾ ਨਾਮ ਨੇ ਤੇ ਹੋਪਫੁਲੀ ਮੈਨੂੰ ਮੈਨੂੰ ਮੈਂ ਮਤਲਬ ਬੜਾ ਸ਼ੋਰ ਹਾਂ ਕਿ ਇਹ ਆਉਣ ਵਾਲੇ ਸਮੇਂ 'ਚ ਹੋ- ਬਹੁਤ ਵੱਡਾ ਨਾਮ ਹੋਣਗੇ ਤੇ ਸਾਡੇ ਸਕੂਲ ਲਈ ਇਹ ਹਿਸਟਰੀ ਹੋਏਗੀ ਕਿ ਬਨੀ ਜੀ ਸਾਡੇ ਕੋਲ ਆਏ ਸੀਗੇ।
ਹੂੰ। ਹਾਂਜੀ। ਹੂੰ।
ਤੇ ਅਸੀਂ ਅ, ਮੈਨੂੰ ਮਤਲਬ ਜਿਵੇਂ ਹੁਣ ਇਹਨਾਂ ਨੇ ਗੱਲਾਂ ਕਰਦੇ ਸਾਨੂੰ ਪਤਾ ਲੱਗਿਆ ਕਿ ਇਹ ਇੱਕ ਸਾਇੰਸ ਸਟੂਡੈਂਟ ਰਹੇ ਨੇ।
ਹੂੰ।
ਸਾਇੰਸ ਸਟੂਡੈਂਟ ਦੇ ਨਾਲ ਨਾਲ ਇਹਨਾਂ ਨੇ ਇਹਨਾਂ ਦੇ ਵਿੱਚ ਅੰਦਰ ਜਿਹੜੀ ਹਿਡਨ ਟੈਲੈਂਟ ਸੀਗਾ, ਉਹ ਕਿਸੇ ਸਕੂਲ ਕਾਲਜ ਦੇ ਪਲੇ ਤੇ ਪਾਰਟਿਸਪੇਸ਼ਨ ਦੇ ਦੌਰਾਨ ਉਹ ਹਿਡਨ ਟੈਲੈਂਟ ਬਾਹਰ ਆ ਗਿਆ। ਤੁਸੀਂ ਇਹ ਦੇਖੋ ਕਿ ਉਸ ਸਕੂਲ ਕਾਲਜ ਦੇ ਇੱਕ ਇਵੈਂਟ ਨੇ ਇਹਨਾਂ ਦੀ ਲਾਈਫ ਨੂੰ ਸ਼ੇਪ ਅਪ ਕਰਤਾ, ਇਹਨਾਂ ਦੀ ਲਾਈਫ ਨੂੰ ਇੱਕ ਟਰਨਿੰਗ ਪੁਆਇੰਟ ਦਿੱਤਾ। ਜਿਹੜੀਆਂ ਇਹ ਪਲੇਟਫਾਰਮਸ ਨੇ, ਇਹ ਪਲੇਟਫਾਰਮਸ ਬਹੁਤ ਜ਼ਰੂਰੀ ਨੇ। ਹਰ ਇੱਕ ਸਕੂਲ ਦੀ ਇਹ ਬਹੁਤ ਵੱਡੀ ਰਿਸਪੌਂਸਿਬਿਲਟੀ ਬਣਦੀ ਆ। ਅਦਰਵਾਈਜ਼ ਆਪਾਂ ਇਹ ਕਹਿ ਸਕਦੇ ਹਾਂ ਕਿ ਕਈ ਵਾਰ ਨਾ ਬੱਚੇ ਦੀ ਅਕੈਡਮਿਕਸ ਵੀ ਹੋ ਜਾਂਦੀ, ਅੱਗੇ ਵੀ ਹੋ ਜਾਂਦੀ, ਉਹਦੇ ਵਿੱਚ ਜਿਹੜਾ ਟੈਲੈਂਟ ਆ ਉਹ ਇਹ ਲਾ ਲਓ ਵੀ ਉਹਦਾ ਅੰਦਰਲਾ ਮਿਊਜ਼ਿਕ ਉਵੇਂ ਹੀ ਰਹਿ ਜਾਂਦਾ, ਅਨਸੰਗ ਰਹਿ ਜਾਂਦਾ ਉਹ। ਤੇ ਉਹ ਸਾਡੀ ਡਿਊਟੀ ਬਣਦੀ ਹੈ। ਸਾਡੀ ਡਿਊਟੀ ਸਿਰਫ ਇਹ ਨਹੀਂ ਹੈ ਕਿ ਅਸੀਂ ਸਿਲੇਬਸ ਜਿਹੜਾ ਸਾਨੂੰ ਮਿਲ ਗਿਆ ਤੇ ਅਸੀਂ ਉਹ ਕਰਾ ਕੇ, ਰੱਟੇ ਲਵਾ ਕੇ ਪੇਪਰ ਦਵਾ ਤੇ। ਨੋ, ਸਾਡੀ ਡਿਊਟੀ ਇਹ ਨਹੀਂ ਬਣਦੀ ਹੈਗੀ। ਸਾਡੀ ਡਿਊਟੀ ਜਿੱਥੇ ਤੱਕ ਜਿਹੜਾ ਐਕਚੁਅਲ 'ਚ ਜਿਹੜੀ ਟੀਚਿੰਗ ਲਾਈਨ ਆ ਨਾ, ਇਹ ਬੜੀ ਬੜੀ ਅਣਖਿੱਝ ਤੇ ਅਣਥਿਕ ਤੇ ਅਨਥੈਂਕਫੁਲ ਇੱਕ ਪ੍ਰੋਫੈਸ਼ਨ ਆ ਇਹ। ਹਾਂ, ਥੈਂਕਲੈਸ you can say, ਹਨਾ। ਸੋ ਪਰ ਸਕੂਨ ਆ ਆਪਣੇ ਕੰਮ ਤੋਂ ਤੇ ਬਹੁਤ ਇੰਜੋਏ ਕਰੀਦਾ ਆਪਦੇ ਕੰਮ ਨੂੰ। ਤੇ
ਕਿੰਨੇ ਕੁ ਬੱਚੇ ਆਪਣੇ ਸਪੋਰਟਸ ਵੱਲ ਜਾ ਰਹੇ ਨੇ?
ਸਪੋਰਟਸ ਵੱਲ ਅਪਰੋਕਸੀਮੇਟਲੀ ਪੰਦਰਾਂ ਤੋਂ ਵੀਹ ਬੱਚੇ ਆ ਜਿਹੜੇ ਜਿਨ੍ਹਾਂ ਨੇ ਰਿਪਰੈਜ਼ੈਂਟੇਸ਼ਨ ਖੰਨੇ ਨੂੰ ਸਟੇਟਸ ਦਿੱਤੀ ਹੈ ਸਾਡੀ ਇਸ ਸਾਲ। ਹਾਂ, ਤੇ ਲਾਸਟ ਈਅਰ ਦੇ ਵਿੱਚ ਸਾਡਾ ਬੱਚਾ ਇੱਕ ਕਾਮਨਵੈਲਥ ਵੀ ਜਾ ਚੁੱਕਿਆ ਤੇ ਦੋ ਬੱਚੇ ਸਾਡੇ, ਤੇ ਸੈਕੰਡਲੀ ਨੈਸ਼ਨਲ ਦੇ ਵਿੱਚ ਅਸੀਂ ਸਾਡੀ ਸਾਡਾ ਇਹ ਕੋਵਿਡ ਤੋਂ ਪਹਿਲਾਂ ਟ੍ਰੈਡੀਸ਼ਨ ਹੀ ਸੀਗਾ ਵੀ ਦਸ ਬਾਰਾਂ ਸਾਡੀਆਂ ਨੈਸ਼ਨਲ ਦੇ ਵਿੱਚ ਪੋਜੀਸ਼ਨਸ ਹੁੰਦੀਆਂ ਸੀਗੀਆਂ। ਹਾਂ,
ਤੋ ਕੀ ਕਹਿਣਾ ਚਾਹੁੰਦੇ ਹੋ ਜਿਹੜੇ ਅੱਜ ਕੱਲ੍ਹ ਸਟੂਡੈਂਟ ਨੇ, ਜਿਹੜੇ ਬੱਚਿਆਂ ਨੂੰ ਮੈਸੇਜ ਕੀ ਦੇਣਾ ਚਾਹੁੰਦੇ ਹੋ?
ਦੇਖੋ, ਬੱਚਿਆਂ ਨੂੰ ਮੈਸੇਜ ਕੀ, ਇੱਕ ਮੇਨ ਨਾ ਦੋ ਤਿੰਨ ਗੱਲਾਂ ਨੇ ਜਿਹੜੀਆਂ ਹੁਣ ਰਾਜਵਿੰਦਰ ਭਾਜੀ ਨੇ ਵੀ ਗੱਲ ਕੀਤੀ ਕਿ ਜਿਹੜੀ ਨਾ ਟੀਚਰ ਟੌਟ ਦੇ ਵਿੱਚ ਜਿਹੜੀ ਇੱਕ ਰਿਸਪੈਕਟ, ਰਿਗਾਰਡ ਤੇ ਇੱਕ ਫੇਥ ਵਾਲਾ ਜਿਹੜਾ ਸੀਗਾ, ਉਹ ਸਾਡਾ ਨਾ ਜਿਹੜੀ ਆਹ ਜਦੋਂ ਦੀ ਸੋਸ਼ਲ ਮੀਡੀਆ ਆ ਗਿਆ ਜਾਂ ਐਂਡਰੋਇਡਸ ਆ ਗਏ, ਇਹ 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 ਰਿਸਪੈਕਟ ਥੋੜ੍ਹੀ ਜਿਹੀ ਖਤਮ ਹੋ ਗਈ, ਖਤਮ ਹੋ ਗਈ ਜਾਂ ਘੱਟ ਗਈ। ਲੇਕਿਨ ਇਹ ਵੀ ਉਨੀ ਹੀ ਜ਼ਰੂਰੀ ਆ ਜਿੰਨਾ ਪੜ੍ਹਨਾ ਜ਼ਰੂਰੀ ਆ। ਜਿਹੜਾ ਸਟੂਡੈਂਟ ਇਸ ਸਟੇਜ 'ਤੇ ਆ ਕੇ, ਤੁਸੀਂ ਇੱਕੋ ਹੀ ਪਰਸਨ ਆ, ਉਹ ਇੰਟੈਲੀਜੈਂਟ ਆ ਲੇਕਿਨ ਉਹ ਰਿਸਪੌਂਸੀਬਲ ਨਹੀਂ, ਚੰਗਾ ਕਰੈਕਟਰ ਬੀਅਰ ਨਹੀਂ ਕਰਦਾ, ਉਹ ਕਾਮਯਾਬ ਨਹੀਂ ਹੋ ਸਕਦਾ। ਇੱਕ ਬੰਦਾ ਐਵਰੇਜ ਆ ਲੇਕਿਨ ਉਹ ਡਿਸਿਪਲਿਨਡ ਆ, ਠੀਕ ਆ, ਡੈਡੀਕੇਟਡ ਆ ਤੇ ਮੈਨਰਡ ਆ, ਉਹ ਲੇਟਰ ਸੂਨਰ ਕਾਮਯਾਬ ਹੋ ਜਾਂਦਾ। ਸੋ ਬੱਚਿਆਂ ਦੇ ਵਿੱਚ ਇੱਕ ਇਹ, ਤੇ ਸੈਕੰਡਲੀ ਜਿਵੇਂ ਮੋਬਾਈਲ ਦੀ ਗੱਲ ਕੀਤੀ ਰਾਜਵਿੰਦਰ ਭਾਜੀ ਨੇ, ਤੇ ਮੈਂ ਇੱਕ ਬੁੱਕ ਡੋਪਾਮੀਨ ਡੀਟੌਕਸ ਬੁੱਕ ਪੜ੍ਹ ਰਿਹਾ ਸੀ ਤੇ ਉਹਦੇ ਵਿੱਚ ਲਿਖਿਆ ਹੋਇਆ ਸੀਗਾ ਕਿ ਜਿਹੜਾ ਸਟੀਵ ਜੌਬ ਸੀ, ਐਪਲ ਦਾ ਜਿਹੜਾ ਫਾਊਂਡਰ ਸੀ, ਉਹਨੇ ਆਪਣੇ ਘਰ ਦੇ ਵਿੱਚ ਕੋਈ ਵੀ ਇਹ ਗੈਜਟ ਵੜਨ ਨਹੀਂ ਦਿੱਤਾ ਆਪਦੇ ਬੱਚਿਆਂ ਕੋਲੇ। ਉਹਦੇ ਘਰ 'ਚ ਅਲਾਊਡ ਹੀ ਨਹੀਂ ਸੀਗਾ ਕਿ ਮੋਬਾਈਲ, ਲੈਪਟਾਪ ਜਾਂ ਹੋਰ ਕੋਈ ਗੈਜਟ। ਸੋ ਇਹ ਇਹ ਨਾ ਬੱਚੇ ਦੀ ਜਿਹੜੀ ਹੈਗੀ ਆ, ਤੁਸੀਂ ਦੇਖ ਲਓ ਕੰਸੰਟਰੇਸ਼ਨ ਅੱਜ ਦੇ ਬੱਚਿਆਂ ਦੀ ਹੈ ਹੀ ਨਹੀਂ ਕਿ ਤੁਸੀਂ ਅੱਧਾ ਘੰਟਾ ਨਹੀਂ ਬਿਠਾ ਕੇ ਟਿਕਾ ਟਿਕਾ ਕੇ ਬਿਠਾ ਸਕਦੇ ਉਹਨਾਂ ਨੂੰ। ਸੋ ਉਹ ਬਹੁਤ ਇਲ ਇਫੈਕਟਸ ਹੈਗੇ ਆ ਤੇ ਤੁਹਾਨੂੰ ਵੀ ਪਤਾ ਕਿ ਬਹੁਤ ਕੁਝ ਗਲਤ, ਬਹੁਤ ਕੁਝ ਅਨ ਐਥੀਕਲ ਸਾਡੇ ਸੋਸ਼ਲ ਮੀਡੀਆ ਪਲੇਟਫਾਰਮਸ ਤੇ ਪਿਆ। ਸੋ ਇਹ ਬੜੀ ਖਤਰਨਾਕ ਚੀਜ਼ ਹੈ।
Daughter of Manu Sudhan got first position in the class. Nandini.
Students, Nimrat Kaur, daughter of Dharminder Singh, Parin.
Class. Karthik, son of Monish Kumar, got seventh position in the class. Manish position in the class.
Class. Ekam Noor Singh, son of Jaswinder Singh, also got third position in Newton class. Jasnoor Kaur, Gurjot Kaur, Japkaran Singh, daughter of Mohan Kumar, got sixth position.
ਬੱਚੋ ਸਾਹਮਣੇ ਦੇਖਿਓ।
Navi
ਬੇਟਾ, ਨੀਚੇ ਕਰੋ, ਨੀਚੇ ਕਰੋ।
Singh, son of Kulwinder Singh, got second position.
Son of Rakesh Kumar got second position in the class. Har Kulwinder Singh got tenth position in the class. Third Edison class. Ranveer Singh got first position in
Now we start with fourth Einstein. Gurcharan, Gursharan Bharat Verma got six. Veer Kaur got sixth position. Jaipreet Singh got
Kaur, daughter of Sandeep Singh, got sixth position. Jap Simar Singh Kuna
position. Veerpal Kaur got ninth position.
Tanish Shahi, son of Rajveer Shahi ਨੇ ਗੋਲਡ ਮੈਡਲ ਲੈ ਗੋਲਡ ਮੈਡਲ ਇਸ ਬੱਚੇ ਨੇ ਜਿਹੜਾ ਹਾਸਿਲ ਕੀਤਾ। ਅਮਨਪ੍ਰੀਤ ਸਿੰਘ, ਸਨ of Gurvinder Singh.
Sir, ਨਾਲ ਹੋ ਜਾ ਕਰੋ।
ਸਰਦਾਰ ਲక్ష్ਮਣ ਸਿੰਘ, ਸ਼ਾਇਦ ਉਹ ਬੱਚਾ ਐਬਸੈਂਟ ਹੈ। ਨੈਕਸਟ ਹੈ ਤਨਿਸ਼ ਸ਼ਾਹੀ, son of Rajveer Shahi, gold medal under
ਠੀਕ ਹੈ ਜੀ।
ਨੇ ਕਾਂਸੇ ਪਦਕ ਜਿਹੜਾ ਉਹ ਮੁੱਕੇਬਾਜ਼ੀ ਪ੍ਰਤੀਯੋਗਿਤਾ 'ਚ ਹਾਸਲ ਕੀਤਾ।
ਸਰ, ਨਾਲ ਨੂੰ ਹੋਇਆ ਕਰੋ।
ਸੁਖਮਨਪ੍ਰੀਤ।
ਨਹੀਂ, ਸਾਹਮਣੇ ਸਰ, ਸਾਹਮਣੇ ਸਰ, ਸਾਹਮਣੇ ਦੇਖਿਆ ਕਰੋ। ਵੀਰੇ, ਇੱਧਰ ਦੇਖੋ ਸਾਰੇ।
ਸਭ ਤੋਂ ਮਹਿੰਗੀ ਹੁੰਦੀ ਹੈ ਮਾਸੂਮੀਅਤ, ਸੋਹਣੇ ਤਾਂ ਉਂਝ ਲੋਕ ਬਥੇਰੇ ਹੁੰਦੇ ਨੇ ਜਿਨ੍ਹਾਂ ਨੂੰ।
ਸਾਹਮਣੇ ਸਾਰੇ ਜਾਣੇ ਸਾਹਮਣੇ। ਠੀਕ ਹੈ ਜੀ।